ਜਦ ਫੋਰਟਿਸ ਐਡਮਿਟ ਸੀ ਨਾ, ਉਦੋਂ ਪੰਜਾਬੀ ਇੰਡਸਟਰੀ ਦਾ ਕੋਈ ਕਲਾਕਾਰ ਨਹੀਂ ਜਿਨ੍ਹਾਂ ਨੇ ਇੱਕ ਦਿਨ ਵੀ ਛੱਡਿਆ ਹੋਵੇ, ਹਰ ਦਿਨ ਉਹਨਾਂ ਨੂੰ ਮਿਲਣ ਆਉਂਦੇ ਸੀ।
ਨਹੀਂ, ਉਹ ਤਾਂ ਸਾਰੇ ਹੀ ਜਾਂਦੇ ਸੀ ਬੱਚੇ, ਕਿਉਂਕਿ ਇੱਕ ਬਹੁਤ ਵੱਡਾ ਤੇ ਮਾੜਾ ਇਨਸੀਡੈਂਟ ਹੋਇਆ ਨਾ, ਇਹੋ ਜਿਹਾ ਤਾਂ ਕਦੇ ਹੋਇਆ ਹੀ ਨਹੀਂ।
ਹੂੰ
ਇੱਕਦਮ ਹੀ ਬੰਦੇ ਦਾ ਮਤਲਬ ਬੰਦ ਹੀ ਹੋ ਜੇ ਸਾਰਾ ਕੁਝ, ਬ੍ਰੇਨ ਬੰਦ ਹੋ ਜੇ। ਸੋ ਸਾਰੀ ਇੰਡਸਟਰੀ ਇਕਜੁੱਟ ਵੀ ਦਿਸੀ, ਕਿਉਂਕਿ ਸਭ ਨੇ ਵੇਖੋ, ਮੈਂ ਸਭ ਨੂੰ ਸਲਾਮ ਕਰਦੀ ਹਾਂ ਸਾਰਿਆਂ ਨੂੰ, ਜਿਹੜੇ ਜਿਹੜੇ ਵੀ ਬੱਚੇ ਆਏ, ਮਤਲਬ ਉੱਥੇ 24 ਘੰਟੇ ਪਹਿਰਾ ਦੇਣਾ, ਡਿਊਟੀ ਦੇਣੀ।
ਹੂੰ
ਕਨਵਰ ਗਰੇਵਾਲ ਹੋ ਗਿਆ, ਕੁਲਵਿੰਦਰ ਬਿੱਲਾ ਹੋ ਗਿਆ, ਜੈਸ ਰਿਕਾਰਡ ਵਾਲਾ ਜਸਵੀਰ ਹੋ ਗਿਆ, ਕਿਹੜਾ ਕਲਾਕਾਰ ਹੈ ਹੰਸ ਤੋਂ ਲੈ ਕੇ ਜਿਹੜਾ ਉਸ ਮੇਰੇ ਪਿਆਰੇ ਪੁੱਤਰ ਦਾ ਪਤਾ ਲੈਣ ਨਹੀਂ ਗਿਆ। ਉਹ ਉੱਥੇ ਇਕਜੁੱਟਤਾ ਦਿਸੀ ਕਲਾਕਾਰਾਂ 'ਚ ਮੈਨੂੰ ਲੱਗਦਾ ਵੀ, ਕਿਉਂਕਿ 7-8 ਮੌਤਾਂ ਹੋ ਗਈਆਂ ਪਿੱਛੇ, ਡੇਢ ਮਹੀਨਾ ਹੋ ਗਿਆ ਸਾਨੂੰ ਇਸੇ ਚੱਕਰਾਂ 'ਚ।
ਹੂੰ ਬਿਲਕੁਲ।
ਬਹੁਤ ਏਕਤਾ ਦਿਸੀ ਮੈਨੂੰ ਕਲਾਕਾਰਾਂ ਦੀ, ਇੱਕ ਦੂਜੇ ਦਾ ਸਾਥ ਦਿੱਤਾ। ਤੇ ਮੈਂ ਅਰਦਾਸ ਕਰਦੀ ਹਾਂ ਵਾਹਿਗੁਰੂ ਅੱਗੇ ਵੀ ਇੱਦਾਂ ਹੀ ਜੇ ਇਹਨਾਂ 'ਤੇ ਏਕਤਾ ਬਣੀ ਰਹੇ ਨਾ, ਤਾਂ ਮੈਂ ਬਹੁਤ ਅੱਛਾ ਰਹੂਗਾ ਤੇ ਪੰਜਾਬ ਲਈ ਇਹ ਸ਼ੁਭ ਸੰਕੇਤ ਹੈ।
ਬਿਲਕੁਲ। ਅੱਛਾ, ਉਦੋਂ ਨੈਗੇਟਿਵ ਖਬਰਾਂ ਵੀ ਬਹੁਤ ਫੈਲੀਆਂ ਸੀ, ਕਹਿੰਦੇ ਵੀ ਡਾਕਟਰਾਂ ਨੂੰ, ਨਰਸਾਂ ਨੂੰ ਲੱਖਾਂ ਦੀ ਆਫਰ ਹੋਈ ਸੀ ਵੀ ਸਾਨੂੰ ਰਾਜਵੀਰ ਦੀ ਇੱਕ ਫੋਟੋ ਚਾਹੀਦੀ ਹੈ।
ਬਿਲਕੁਲ ਬੱਚੇ, ਤੁਸੀਂ ਦੇਖਿਆ ਨਹੀਂ ਵੀ ਜਦੋਂ ਹਸਪੀਟਲ 'ਚ ਪਿਆ ਸੀ, ਉਹਨੂੰ ਦਿਖਾ ਰਹੇ ਸੀ, ਉਹਦੇ ਕਦੇ ਹੱਥ ਹਿਲਦਾ AI ਨਾਲ, ਕਦੇ ਕੁਛ ਹਿਲਦਾ ਵੀ ਹੁਣ ਖੜਾ ਹੋ ਗਿਆ, ਕਦੇ ਜਾਲੀ ਉਹਦੀ ਮਾਂ ਬਣਾ ਕੇ, ਮਤਲਬ ਇੰਨਾ ਮਾੜਾ ਹਾਲ।
AI ਨਾਲ,
ਫਿਰ ਇਹਦੀ ਗੱਲ ਮੈਂ ਗਵਾਹ ਵੀ ਇਹ ਹਸਪਤਾਲ ਦੇ ਵਿੱਚ ਮੈਂ ਜਾਂਦੀ ਰਹੀ ਹਾਂ, ਡਾਕਟਰਾਂ ਤੱਕ ਅਪਰੋਚ ਕੀਤੀ ਗਈ, ਲੱਖਾਂ ਰੁਪਏ ਆਫਰ ਕਰੀ ਗਏ ਵੀ ਜਦੋਂ, ਹਾਏ ਮੇਰਾ ਰੱਬਾ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਜੇ ਉਹਦੀ ਕੋਈ ਮਾੜੀ ਖਬਰ ਹੋਊਗੀ ਸਭ ਤੋਂ ਪਹਿਲਾਂ ਸਾਨੂੰ ਦੱਸੋ, ਸਭ ਤੋਂ ਪਹਿਲਾਂ ਫੋਟੋਗ੍ਰਾਫ ਸਾਨੂੰ ਆਉਣੀ ਚਾਹੀਦੀ ਹੈ। What is this? ਪਤਾ ਤਾਂ ਉਦੋਂ ਲੱਗਦਾ ਨਾ ਜੇ ਤੁਹਾਡਾ ਕੋਈ ਇਸ ਤਰ੍ਹਾਂ ਹਾਲਤ 'ਚ ਪਿਆ ਹੋਵੇ, ਤੁਹਾਨੂੰ ਕੋਈ ਕਵੇ ਵੀ ਫੋਟੋ ਤੁਹਾਡੇ ਮਰੇ ਦੀ, ਫੇਰ ਮਤਲਬ ਇਹ ਬਹੁਤ ਗਿਰਾਵਟ ਆ ਗਈ ਸਾਡੇ ਸਮਾਜ 'ਚ, ਮੀਡੀਆ 'ਚ ਵੀ ਗਿਰਾਵਟ ਆ ਗਈ।
ਹੂੰ ਹੂੰ ਹੂੰ
I am sorry to say, ਸਾਰਾ ਮੀਡੀਆ ਨਹੀਂ, ਜਿੰਨਾ ਮੀਡੀਆ ਨੇ ਅਪਰੋਚ ਕੀਤੀ। It cannot be only social media, ਦੂਜੇ ਚੈਨਲ ਵੀ ਸੀਗੇ, ਵੱਡੇ ਚੈਨਲ ਵੀ ਸੀਗੇ ਜਿਹੜੇ ਉੱਥੇ।
ਹੂੰ।
ਹੁਣ ਇਹ ਨਹੀਂ ਮੈਨੂੰ ਪਤਾ ਕਿਹੜੇ ਚੈਨਲ ਨੇ ਕੀਤੀ, ਪਰ ਨਰਸਾਂ ਤੱਕ ਕੋਸ਼ਿਸ਼ ਕੀਤੀ ਗਈ, ਲੱਖਾਂ ਰੁਪਏ ਆਫਰ ਕੀਤੇ ਗਏ, ਐਂਡ ਜਿਹੜਾ ਕਿ ਬਹੁਤ ਮਾੜੀ ਗੱਲ ਹੈ।
ਅਸੀਂ ਵੀ ਉੱਧਰ ਸੀ, ਪਰ ਸਾਨੂੰ ਅੰਦਰ ਜਾਣ ਦਾ ਮੌਕਾ ਵੀ ਨਹੀਂ ਮਿਲਿਆ ਵੀ ਉਹਨਾਂ ਨੇ ਕਿਹਾ ਇੱਕ ਛੋਟੀ ਜਿਹੀ ਜਗ੍ਹਾ ਦੇ ਦਿੱਤੀ ਵੀ ਤੁਸੀਂ ਇੱਥੇ ਹੀ ਰਹੋ, ਇਸ ਤੋਂ ਬਾਹਰ ਤੁਸੀਂ ਨਹੀਂ ਜਾਣਾ।
ਨਹੀਂ ਬੱਚੇ, ਮੈਂ ਵੇਖਿਆ ਉੱਥੇ ਸਾਰਾ ਮੀਡੀਆ, ਮੈਂ ਵੀ ਇੱਕ ਦਿਨ ਉੱਤਰ ਗਈ ਸੀਗੀ, ਮੈਂ ਫਿਰ ਇਹੀ ਕਿਹਾ ਸੀਗਾ ਵੀ ਤੁਸੀਂ ਭਾਈ, ਵੀ ਮੈਂ ਬੇਨਤੀ ਕਰਦੀ ਹਾਂ ਵੀ ਸਾਰਾ ਵਰਲਡ ਦੁਆਵਾਂ ਕਰ ਰਿਹਾ, ਤੁਸੀਂ ਸੋਸ਼ਲ ਮੀਡੀਆ ਵੀ ਦੁਆਵਾਂ ਕਰ ਲਓ।
ਹੂੰ
ਚਲੋ ਮਾੜੀ ਮੋਟੀ ਖਬਰ ਕੋਈ ਕਲਾਕਾਰ ਜੇ ਜੀ ਕੀਤਾ ਤਾਂ ਦੱਸ ਦਿਓ ਵੀ ਭਾਈ ਉਹਦਾ ਕੀ ਹਾਲ ਹੈ, ਇਹ ਤੋਂ ਵੱਧ ਤਾਂ ਨਹੀਂ ਜਾਣਾ ਚਾਹੀਦਾ।
ਹੂੰ
ਕਈ ਜਿਹੜਾ ਸੋਸ਼ਲ ਮੀਡੀਆ ਤੇ ਇਹੀ ਪੁੱਛਦੇ ਸੀ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ। ਉਹ ਚਲੋ ਹੁੰਦਾ ਹੀ ਆ, ਮੀਡੀਆ ਨੇ ਆਪਣਾ ਕੰਮ ਕਰਨਾ ਹੈ, ਮੀਡੀਆ ਤੁਸੀਂ ਲੋਕਾਂ ਤੱਕ ਪਹੁੰਚਾਓਗੇ ਨਾ ਵੀ ਹੁਣ ਕਿਵੇਂ ਆ, ਹੁਣ ਕਿਵੇਂ, ਉਹ ਚਲੋ ਠੀਕ ਹੈ, ਐਕਸੈਪਟੇਬਲ ਹੈ।
ਹੂੰ
ਬਟ ਇਹ ਕਹਿਣਾ ਵੀ ਪੈਸੇ ਲੈ ਲਓ, ਸਾਨੂੰ ਉਹਦੀ ਫੋਟੋ ਲਿਆ ਦਿਓ ਖਿੱਚ ਕੇ, ਇਹ ਤਾਂ ਮਾੜੀ ਗੱਲ ਹੈ ਨਾ ਪੁੱਤਰੋ।
ਤੁਸੀਂ ਆਪਣੇ ਕੰਨੋਂ ਸੁਣੀ ਇਹ ਗੱਲ ਵੀ ਕਈਆਂ ਨੇ ਕਹੀ ਵੀ ਹੈ ਇਹ ਗੱਲ?
100% ਆ, ਦੱਸੋ ਕਿ ਕੰਨੀਂ ਸੁਣੀ ਹੈ। ਹੁਣ ਮੈਂ ਬੰਦੇ ਦੱਸ ਪੈਦਾ ਕਰਦੇ ਹਾਂ, ਪੱਕੀ ਗੱਲ ਹੈ, 100% ਕਨਫਰਮ ਹੈ ਵੀ ਮੀਡੀਆ ਨੇ ਕੋਸ਼ਿਸ਼ ਕੀਤੀ। ਹੋਰ ਦੱਸੋ।
ਅੱਛਾ।
ਉਹ ਮੀਡੀਆ ਵਾਲੇ ਤਾਂ ਉਹਦੇ ਜਵੰਦੇ ਦੇ ਪਿੰਡ ਪਹੁੰਚ ਗਏ, ਗੁਰਦੁਆਰਿਆਂ ਕੋਲੇ, ਗੁਰਦੁਆਰੇ ਵਾਲੇ ਕੋਲੇ ਵੀ ਤੁਸੀਂ ਪਿੰਡ ਆ ਉਹਦਾ, ਮੀਡੀਆ ਉੱਥੇ ਤੱਕ ਪਹੁੰਚ ਗਿਆ ਵੀ ਜੇ ਬੁਰੀ ਖਬਰ ਆਈ ਵੀ ਤੁਸੀਂ ਸਭ ਤੋਂ ਪਹਿਲਾਂ ਸਾਨੂੰ ਦੱਸੋ, ਫੋਨ ਦੇ ਕੇ ਆਏ ਉੱਥੇ ਮੀਡੀਆ ਉਹਦੇ ਪਿੰਡ ਜਾ ਕੇ। ਹੋਰ ਦੱਸੋ।
ਪਰ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਵਿੱਚ ਅਜਿਹਾ ਕੋਈ ਨਹੀਂ ਹੋਇਆ ਜਿਸ ਕਲਾਕਾਰ ਲਈ ਇੰਨੀ ਅਰਦਾਸਾਂ ਹੋਈਆਂ ਸੀ। ਹਰ ਇੱਕ ਜਿਹੜਾ ਬੰਦਾ ਉਹਨੂੰ ਜਾਣਦਾ ਵੀ ਨਹੀਂ ਸੀ ਨਾ, ਜਿਹੜੇ ਉਹਨਾਂ ਨੂੰ ਮਿਲੇ ਵੀ ਨਹੀਂ ਸੀ, ਉਹ ਵੀ ਅਰਦਾਸ ਕਰ ਰਹੇ ਸੀ ਖੜੇ ਹੋ ਕੇ ਨਾਲ ਵੀ ਰਾਜਵੀਰ ਛੇਤੀ ਠੀਕ ਹੋ ਜਾਣ।
ਕਿਉਂਕਿ ਬੱਚੇ ਉਹ ਜੜ੍ਹਾਂ ਨਾਲ ਜੁੜਿਆ ਸੀ, ਉਹਨੇ ਮਾਂ ਬੋਲੀ ਦੀ, ਉਹਨੇ ਹਰ ਰਿਸ਼ਤੇ ਨਾਤੇ ਤੇ ਗੀਤ ਗਾਏ, ਉਹਨੇ ਭੈਣਾਂ ਭਰਾਵਾਂ ਦੇ ਗੀਤ ਗਾਏ, ਉਹਨੇ ਮਾਵਾਂ ਦੇ ਗੀਤ ਗਾਏ, ਜਿਵੇਂ ਪਹਿਲਾਂ ਹੀ ਮੂਸੇ ਵਾਲਾ ਵੀ ਗਾ ਗਿਆ ਸੀਗਾ। ਤੇ ਉਹ ਕਿਉਂਕਿ ਜੜ੍ਹਾਂ ਨਾਲ ਜੁੜਿਆ ਹੋਇਆ ਸੀ, ਉਹ ਉਹਨੇ ਕਦੇ।
ਕਦੇ ਕੰਟਰੋਵਰਸੀ ਵੀ ਨਹੀਂ ਹੋਈ ਰਾਜਵੀਰ ਦੀ।
ਹਾਂ, ਉਹ ਨਾਨ ਕੰਟਰੋਵਰਸ਼ੀਅਲ, ਮੇਰੇ ਵਾਂਗੂ ਸਾਡੇ ਗੀਤਾਂ ਤੇ ਕਦੇ ਕੋਈ ਟਿੱਪਣੀ ਨਹੀਂ ਹੋਈ, ਨਾ ਉਹਦੇ ਤੇ ਟਿੱਪਣੀ ਹੋਈ। ਔਰ ਮਿਲਾਪੜਾ ਸੀ, ਪਿੰਡ ਜਾਂਦਾ ਸੀ, ਜੜ੍ਹਾਂ ਨਾਲ ਜੁੜਿਆ ਸੀ, ਪਿੰਡ ਬੱਚਿਆਂ ਨਾਲ ਖੇਡਦਾ ਸੀ, ਯਾਨੀ ਪੂਰਾ ਪਿਓਰਲੀ ਉਹ ਵਿਰਾਸਤੀ ਬੱਚਾ ਸੀਗਾ ਇੱਕ।